ਕਦੇ ਤੁਹਾਨੂੰ ਸੰਗ ਨਹੀਂ ਲੱਗੀ ਹੋਈ, ਜਿੱਦਾਂ ਕਈ ਵਾਰ ਇਹ ਹੁੰਦਾ ਕਹਿ ਦਿੰਦੇ ਬੱਕਰੀਆਂ ਵਾਲੇ ਆ ਜਾਂ ਇੱਦਾਂ ਵੀ ਕਈ ਕਈ ਹੈ ਨਾ ਛੇੜ ਦਿੰਦੇ ਆ ਹਨਾ?
ਸਕੂਲ ਫਰੈਂਡਸ ਤੋਂ ਸਾਨੂੰ ਬਿਲਕੁਲ ਵੀ ਪ੍ਰੋਬਲਮ ਫੇਸ ਕਰਨੀ ਨਹੀਂ ਪਈ। ਉਹ ਤਾਂ ਸਗੋਂ ਕਹਿੰਦੇ ਸੀਗੇ ਵੀ ਤੁਹਾਡੇ ਘਰੇ ਗੋਟਸ ਹੈ ਤਾਂ ਕਿੰਨਾ ਪਿਆਰ ਕਰਦੇ ਹੋਵੋਗੇ।
ਇਹਨਾਂ ਬੱਕਰੀਆਂ ਦੇ ਨਾਮ ਵੀ ਰੱਖੇ ਹੋਏ ਨੇ ਕਈ ਵਾਰ, ਜਿੱਦਾਂ ਹੁਣ ਮੰਨ ਲਓ ਪਿੰਡਾਂ 'ਚ ਘਰਾਂ 'ਚ ਲੋਕਾਂ ਨੇ ਪਸ਼ੂ ਰੱਖੇ ਉਹਨਾਂ ਦਾ ਨਾਮ ਰੱਖ ਲੈਂਦੇ।
ਨਾਮ ਵੀ ਰੱਖੇ ਹੋਏ ਨੇ। ਜਦੋਂ ਸਾਡੇ ਕੋਲ ਪੰਜਾਹ ਕੁ ਨਗ ਸੀਗੇ, ਅਸੀਂ ਨਾਮ ਸਭ ਦੇ ਰੱਖੇ ਹੋਏ ਸੀ, ਤਾਂ ਉਹ ਬੁਲਾਉਣ 'ਤੇ ਵੀ ਆਉਂਦੇ ਸੀ।
ਖਾਸ ਕਰਕੇ ਪੰਜਾਬ ਤੋਂ ਬਾਹਰ ਦੀਆਂ ਹੀ ਹੋਣੀਆਂ ਸਾਰੀਆਂ ਬੱਕਰੀਆਂ ਜਿਹੜੀਆਂ ਨਸਲ ਆ ਨਾ।
ਸਾਡੇ ਕੋਲ ਨਸਲ ਹੈ, ਉਹ ਸਵਿਟਜ਼ਰਲੈਂਡ ਦੀ ਸਾਨਨ ਨਸਲ ਹੈ। ਜਿਹੜੀ ਸਾਨਨ ਨਸਲ ਹੈ, ਬੇਸਿਕਲੀ ਦੁੱਧ ਵਾਸਤੇ ਹੀ ਜਾਣੀ ਜਾਂਦੀ ਹੈ।
ਸਾਰਾ ਕੁਝ ਤੁਸੀਂ ਸਿੱਖਿਆ ਕਿਹਨਾਂ ਤੋਂ, ਉਹ ਮਤਲਬ ਕੌਣ ਤੁਹਾਨੂੰ ਸਿਖਾ ਰਿਹਾ ਇੰਨਾ ਕੁਝ?
ਪਰ ਸਾਡੇ ਪਾਪਾ ਨੇ ਸਾਨੂੰ ਬਹੁਤ ਸਪੋਰਟ ਕੀਤਾ।
pro punjab tv ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ ਜਾਨਵਰਾਂ ਦੇ ਵਿੱਚ ਵੀ ਇਹ ਇੱਕ ਇਨਸਾਨੀਅਤ ਹੁੰਦੀ ਹੈ, ਪਰ ਜਾਨਵਰ ਆਪਣੇ ਅੰਦਰ ਦੇ ਇਨਸਾਨ ਨੂੰ ਬੋਲ ਕੇ ਨਹੀਂ ਦੱਸ ਸਕਦੇ, ਪਰ ਉਸਦੇ ਜੋ ਜਾਨਵਰ ਦੀਆਂ ਜੋ ਭਾਵਨਾਵਾਂ ਹੁੰਦੀਆਂ ਨੇ ਉਹ ਤੁਹਾਨੂੰ ਲਾਡ ਕਰਕੇ, ਪਿਆਰ ਕਰਕੇ ਪ੍ਰਗਟ ਕਰਦਾ ਹੈ। ਇੱਕ ਅਜਿਹੀ ਹੀ ਸਟੋਰੀ ਹੈ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਜਿੱਥੇ ਇੱਕ ਬੱਕਰੀਆਂ ਜਿਹੜੀਆਂ ਆ, ਬੱਚਿਆਂ ਨੂੰ ਬੱਕਰੀਆਂ ਪਾਲਣ ਦਾ ਸ਼ੌਂਕ ਹੋਇਆ, ਕਿਸ ਤਰੀਕੇ ਨਾਲ ਬੱਕਰੀਆਂ ਦੇ ਦੁੱਧ ਦੇ ਨਾਲ ਇੱਕ ਬੱਚੀ ਦੀ ਜਾਨ ਬਚੀ, ਉਸ ਦੇ ਬਾਅਦ ਉਹ ਨਿੱਕੀ ਬੱਚੀ ਕਿਸ ਤਰ੍ਹਾਂ ਉਸਨੇ ਬੱਕਰੀਆਂ ਦੇ ਨਾਲ ਪਿਆਰ ਪਾਇਆ ਤੇ ਪੂਰਾ ਇੱਕ ਫਾਰਮ ਜਿਹੜਾ ਹੈ ਉਹ ਖੜਾ ਕਰਕੇ ਰੱਖ ਦਿੱਤਾ। ਸਾਡੇ ਨਾਲ ਮੰਨਤ ਮੌਜੂਦ ਹੈ, ਮੰਨਤ ਮਹਿਮੀ ਤੇ ਏਕਨੂਰ ਮਹਿਮੀ। ਅੱਜ ਸਪੈਸ਼ਲ ਸਟੋਰੀ ਤੁਹਾਡੇ ਨਾਲ ਇਹਨਾਂ ਦੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ pro punjab tv ਉੱਤੇ। ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ ਤੇ ਧੰਨਵਾਦ ਜੀ, ਤੁਸੀਂ ਸਾਨੂੰ ਮੌਕਾ ਦਿੱਤਾ।
ਜੀ, ਜਦੋਂ ਤੁਹਾਡੀ ਸਟੋਰੀ ਪਤਾ ਲੱਗੀ ਅਸਲ 'ਚ ਹੈ ਨਾ ਵੀ ਮਤਲਬ ਬੱਕਰੀਆਂ, ਜਦੋਂ ਸਟਾਰਟਿੰਗ ਤੁਸੀਂ ਬਿਮਾਰ ਹੁੰਦੇ ਹੋ ਤੇ ਬੱਕਰੀਆਂ ਦੇ ਦੁੱਧ ਦੇ ਨਾਲ ਤੁਹਾਡੀ ਜਾਨ ਬਚਦੀ ਜਾਂ ਉਹਦੇ ਨਾਲ ਤੁਹਾਡੀ ਸਿਹਤ ਕਾਫੀ ਜ਼ਿਆਦਾ ਅੱਗੇ ਨਾਲੋਂ ਬੈਟਰ ਹੋ ਜਾਂਦੀ ਹੈ, ਤਾਂ ਸ਼ੁਰੂਆਤ ਮੈਂ ਇੱਥੋਂ ਹੀ ਕਰਨਾ ਚਾਹੁੰਦਾ ਕਿ ਕਿਵੇਂ ਤੁਹਾਡੀ ਸ਼ੁਰੂਆਤ ਹੋਈ ਸੀ ਇਸ ਚੀਜ਼ ਦੀ, ਪਿਆਰ ਤੁਹਾਡਾ ਕਿਵੇਂ ਪਿਆ ਬੱਕਰੀਆਂ?
ਸਭ ਤੋਂ ਪਹਿਲਾਂ ਤਾਂ ਜੀ ਇਹ ਜਿਹੜਾ ਬਿਜ਼ਨਸ ਹੁਣ ਅਸੀਂ ਰਨ ਕਰ ਰਹੇ ਹਾਂ, ਇਹ ਮੈਂ ਇਕੱਲੀ ਨਹੀਂ ਰਨ ਕਰ ਰਹੀ, ਮੇਰੇ ਸਿਸਟਰ ਵੀ ਨੇ ਨਾਲ, ਇਹਨਾਂ ਦਾ ਨਾਮ ਏਕਨੂਰ ਮੈਮੀ ਹੈ। ਤਾਂ ਅਸੀਂ ਸਾਰੀ ਫੈਮਿਲੀ ਹੀ ਇਸ ਬਿਜ਼ਨਸ ਨੂੰ ਰਨ ਕਰ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਜਦੋਂ ਮੈਂ ਸਿਕਸ ਕਲਾਸ ਦੇ ਵਿੱਚ ਹੁੰਦੀ ਸੀ, ਛੇਵੀਂ ਕਲਾਸ 'ਚ ਹੁੰਦੀ ਸੀ, ਤਾਂ ਉਸ ਤੋਂ ਮੈਨੂੰ ਇੱਕ ਜੌਂਡਸ ਦੀ ਪ੍ਰੋਬਲਮ ਸੀ, ਉਹ ਹੋ ਗਈ ਸੀ। ਤਾਂ ਉਹਦੇ ਨਾਲ ਸੈੱਲ ਘੱਟ ਗਏ ਸੀਗੇ, ਲੀਵਰ ਵਗੈਰਾ ਵੱਧ ਗਿਆ ਸੀ। ਤਾਂ ਕਿਸੇ ਨੇ ਪਾਪਾ ਨੂੰ ਸਲਾਹ ਦਿੱਤੀ ਕਿ ਤੁਸੀਂ ਬੱਕਰੀ ਦਾ ਦੁੱਧ ਬੱਚੇ ਨੂੰ ਪਿਲਾਓ, ਤਾਂ ਮਤਲਬ ਵਧੀਆ ਰਿਜ਼ਲਟਸ ਮਿਲਣਗੇ, ਜਿਵੇਂ ਆਪਾਂ ਨੋਰਮਲੀ ਘਰ ਦੇ ਵਿੱਚ ਸਲਾਹ ਦੇ ਦਿੰਦੇ ਹਾਂ। ਤਾਂ ਉਹ ਮੇਰੇ ਪਾਪਾ ਨੂੰ ਇੱਕ ਸ਼ੌਂਕ ਵੀ ਸੀ ਪੈਟਸ ਦਾ, ਇੱਕ ਸਾਨੂੰ ਵੀ ਬਹੁਤ ਸ਼ੌਂਕ ਸੀ ਪੈਟਸ ਦਾ। ਤਾਂ ਅਸੀਂ ਮਤਲਬ ਪੂਰੀ ਫੈਮਿਲੀ 'ਚ ਸਲਾਹ ਕਰਕੇ ਬੱਕਰੀ ਲਿਆਂਦੀ। ਅਸੀਂ ਪਟਿਆਲਾ ਖਾਸ ਦੇ ਵਿੱਚ ਰਹਿਣ ਵਾਲੇ ਹਾਂ, ਮਤਲਬ ਪ੍ਰੋਪਰ ਸ਼ਹਿਰ ਹੈ, ਤਾਂ ਤੁਸੀਂ ਸੋਚ ਸਕਦੇ ਹੋ ਸ਼ਹਿਰ ਦੇ ਵਿੱਚ ਘਰ ਦੀ ਸਭ ਤੋਂ ਉੱਪਰਲੀ ਤੀਸਰੀ ਮੰਜ਼ਿਲ 'ਤੇ ਅਸੀਂ ਬੱਕਰੀ ਰੱਖੀ, ਤਾਂ ਉੱਥੇ ਉਸ ਤੋਂ ਦੁੱਧ ਪੀਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਜਦ ਸਾਨੂੰ ਬਹੁਤ ਵਧੀਆ ਰਿਜ਼ਲਟਸ ਮਿਲੇ, ਰਿਕਵਰੀ ਫਾਸਟ ਹੋਈ ਇੰਨੀ, ਤਾਂ ਉਸ ਤੋਂ ਬਾਅਦ ਕਈ ਵਾਰ ਗੁਆਂਢੀਆਂ ਨੇ ਮੰਗ ਲੈਣਾ, ਤਾਂ ਫਿਰ ਉਹਨਾਂ ਨੂੰ ਵੀ ਦਿੱਤਾ, ਕਈਆਂ ਨੂੰ ਫਰੀ ਵੀ ਦਿੱਤਾ। ਜਦੋਂ
ਤੁਹਾਨੂੰ ਤੁਸੀਂ ਤੁਸੀਂ ਜਦੋਂ ਘਰ 'ਚ ਅ, ਦੁੱਧ ਬੱਕਰੀ ਦਾ ਉਹਦਾ ਪੀਣਾ ਸ਼ੁਰੂ ਕੀਤਾ ਹਨਾ, ਤਾਂ ਤੁਹਾਨੂੰ ਕੀ ਲੱਗ ਤੁਹਾਨੂੰ ਕੀ ਉਹਦਾ ਫਰਕ ਲੱਗਿਆ? ਕਿਉਂਕਿ ਅ, ਮੇਰੇ ਹਿਸਾਬ ਨਾਲ ਕਾਫੀ ਸਾਲ ਪੁਰਾਣੀ ਗੱਲ ਹੈ, ਤਿੰਨ ਚਾਰ ਸਾਲ ਪੁਰਾਣੀ ਤਾਂ ਹੋਣੀ ਹੈ, ਤਾਂ ਤੁਹਾਨੂੰ ਕੁਝ ਯਾਦ ਹੈ ਕਿ ਉਸ ਵੇਲੇ ਤੁਹਾਨੂੰ ਕੀ ਮਹਿਸੂਸ ਹੋਇਆ?
ਜਿਵੇਂ ਜੀ ਮੈਂ ਤੁਹਾਨੂੰ ਦੱਸਿਆ ਕਿ ਮੈਂ ਬਿਮਾਰ ਸੀ, ਤਾਂ ਮੈਂ ਛੁੱਟੀਆਂ ਵੀ ਲਈਆਂ ਹੋਈਆਂ ਸੀ ਸਕੂਲ ਤੋਂ। ਦੁੱਧ ਪੀਣ ਤੋਂ ਬਾਅਦ ਜਿਵੇਂ ਪੰਦਰਾਂ ਵੀਹ ਦਿਨਾਂ ਬਾਅਦ ਇੱਕਦਮ ਜਿਵੇਂ ਰਿਕਵਰੀ ਮਹਿਸੂਸ ਹੁੰਦੀ ਹੈ, ਆਪਣੇ ਆਪ ਨੂੰ ਅੱਛਾ ਲੱਗਣ ਲੱਗ ਜਾਂਦਾ ਹੈ। ਤੁਸੀਂ ਖੇਡਾਂ ਵੀ ਖੇਡ ਸਕਦੇ ਹੋ ਜਾਂ ਫਿਰ ਤੁਹਾਨੂੰ ਥਕਾਵਟ ਨਹੀਂ ਮਹਿਸੂਸ ਹੋ ਰਹੀ, ਸਾਹ ਨਹੀਂ ਚੜ੍ਹ ਰਿਹਾ। ਤਾਂ ਸਕੂਲ ਦੇ ਵਿੱਚ ਵੀ ਜਦੋਂ ਮੈਂ ਗਈ ਤਾਂ ਮੈਨੂੰ ਕਿਸੇ ਨੇ ਇੱਦਾਂ ਨਹੀਂ ਪਛਾਣਿਆ ਕਿ ਵੀ ਬਿਮਾਰ ਹੋ ਕੇ ਹਟੀ ਹਾਂ।
ਅੱਛਾ, ਤੁਸੀਂ ਫਿਰ ਬੱਕਰੀ ਉਸ ਵੇਲੇ ਬੱਕਰੀ ਦਾ ਦੁੱਧ ਕਿੱਥੋਂ ਲੈ ਕੇ ਆਏ ਸੀਗੇ ਉਸ ਵੇਲੇ ਜਦੋਂ ਤੁਸੀਂ ਪੀਣਾ ਸ਼ੁਰੂ ਕੀਤਾ? ਜਦੋਂ ਤੁਹਾਨੂੰ ਪਹਿਲਾਂ ਪਾਪਾ ਨੇ ਪਾਪਾ ਨੂੰ ਕਿਸੇ ਨੇ ਸਲਾਹ ਦਿੱਤੀ ਕਿ ਬੱਕਰੀ ਦਾ ਦੁੱਧ ਪਿਲਾਉਣਾ ਚਾਹੀਦਾ, ਸਭ ਤੋਂ ਪਹਿਲਾਂ ਤੁਸੀਂ ਦੁੱਧ ਟਰਾਈ ਕੀਤਾ ਹੋਣਾ?
ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ, ਤਾਂ ਸ਼ਹਿਰ ਦੇ ਵਿੱਚ ਦੁੱਧ ਮਿਲਣਾ ਕਾਫੀ ਔਖਾ ਸੀ। ਬਾਕੀ ਜਿਵੇਂ ਹੁਣ ਆਪਾਂ ਆਮ ਕਹਿ ਦਿੰਦੇ ਹਾਂ ਕਿ ਬੱਕਰੀ ਦੇ ਦੁੱਧ 'ਚੋਂ ਸਮੈਲ ਆਉਂਦੀ ਹੈ, ਤਾਂ ਉਹ ਟਾਈਪ ਦਾ ਇਸ਼ੂ ਵੀ ਸੀ ਸਾਨੂੰ ਕਿ ਸਮੈਲ ਆਏਗੀ, ਇਹ ਹੋਏਗਾ। ਤਾਂ ਉਹਦਾ ਅਸੀਂ ਜ਼ਰੂਰੀ ਇਹੀ ਸਮਝਿਆ ਕਿ ਅ ਅਗਰ ਘਰ ਦੇ ਵਿੱਚ ਹੀ ਬੱਕਰੀ ਲਿਆਂਦੀ ਜਾਵੇ ਤਾਂ ਘਰ ਦਾ ਦੁੱਧ ਹੈ, ਨੈਚੁਰਲੀ ਆਪਾਂ ਕਹਿੰਦੇ ਹਾਂ ਕਿ ਬਰਕਤ ਵੀ ਹੁੰਦੀ ਹੈ ਘਰ ਦੇ ਦੁੱਧ ਦੇ ਵਿੱਚ। ਤਾਂ ਅਸੀਂ ਫਿਰ ਉਸ ਤੋਂ ਬਾਅਦ ਬੱਕਰੀ ਹੀ ਲਿਆਂਦੀ ਘਰ, ਤਾਂ ਉਹਦਾ ਹੀ ਦੁੱਧ ਪੀਣਾ ਸ਼ੁਰੂ ਕਰ ਦਿੱਤਾ ਸੀ।
ਠੀਕ ਹੈ, ਤੇ ਫਿਰ ਬੱਕਰੀ ਜਦੋਂ ਘਰ 'ਚ ਰੱਖੀ ਉਦੋਂ ਕੀ ਕੀ ਪ੍ਰੋਬਲਮਸ ਆਈਆਂ? ਜਦੋਂ ਪਹਿਲੀ ਵਾਰ ਘਰ ਵਿੱਚ ਮਤਲਬ ਬੱਕਰੀ ਬੋਲੀ ਹੋਣੀ ਆ, ਮੈਂ ਮੈਂ ਕਰਦੀ ਹੁੰਦੀ ਹੈ ਨਾ ਬੱਕਰੀ, ਤਾਂ ਕਿਹੋ ਜਿਹਾ ਮਾਹੌਲ ਸੀਗਾ ਉਸ ਵੇਲੇ?
ਹਾਂਜੀ, ਇਹਨਾਂ ਬਾਰੇ ਤੁਹਾਨੂੰ ਇਹ ਦੱਸਣਗੇ।
ਜੀ ਜੀ ਬਿਲਕੁਲ। ਅ, ਹਾਂਜੀ, ਇੱਕ ਨੂੰ ਕਿਵੇਂ ਕਿਵੇਂ ਦਾ ਮਾਹੌਲ ਸੀਗਾ? ਕਿਉਂਕਿ ਉਸ ਵੇਲੇ ਮੇਰੇ ਹਿਸਾਬ ਨਾਲ ਤੁਸੀਂ ਬਹੁਤ ਛੋਟੇ ਹੋਣੇ ਆ ਨਾ, ਕਿਹੜੀ ਕਲਾਸ 'ਚ ਪੜ੍ਹਦੇ ਸੀ ਉਸ ਵੇਲੇ?
ਸਰ, ਮੈਂ ਉਦੋਂ ਫਿਫਥ 'ਚ ਸੀ ਅਤੇ ਮੇਰੇ ਸਿਸਟਰ ਉਦੋਂ ਸਿਕਸਥ ਦੇ ਵਿੱਚ ਸੀਗੇ। ਤਾਂ ਜਦੋਂ ਅਸੀਂ ਬੱਕਰੀ ਰੱਖੀ ਤਾਂ ਪਹਿਲਾਂ ਤਾਂ ਅਸੀਂ ਤਾਂ ਸਿਰਫ ਜਦੋਂ ਉਹਦੇ ਬੱਚੇ ਹੋਏ ਉਹਨਾਂ ਨਾਲ ਖੇਡਦੇ ਸੀ, ਜਿਹੜਾ ਉਦੋਂ ਹਰਾ ਚਾਰਾ ਉਹਨਾਂ ਨੂੰ ਪਾਉਂਦੇ ਸੀਗੇ, ਦੁੱਧ ਕੱਢਦੇ ਸੀ, ਉਦੋਂ ਤਾਂ ਮੰਮਾ ਹੀ ਕੱਢਦੇ ਸੀਗੇ ਦੁੱਧ ਉਹਨਾਂ ਦਾ, ਅਤੇ ਹਰਾ ਚਾਰਾ ਪਾਪਾ ਲੈ ਕੇ ਆਉਂਦੇ ਸੀਗੇ, ਉਹਨਾਂ ਨੂੰ ਉਹ ਪਾਇਆ ਜਾਂਦਾ ਸੀ। ਬਾਕੀ ਜਦੋਂ ਆਪਾਂ ਬੱਕਰੀ ਰੱਖ ਲੈਂਦੇ ਹਾਂ ਤਾਂ ਜਿਹੜਾ ਘਰ ਦਾ ਵੇਸਟ ਹੁੰਦਾ, ਸਬਜ਼ੀਆਂ ਦੇ ਛਿਲਕੇ ਹੋ ਗਏ ਜਾਂ ਫਿਰ ਕੋਈ ਵੀ ਚੀਜ਼, ਉਹ ਆਪਾਂ ਬ ਅਸੀਂ ਬੱਕਰੀਆਂ ਨੂੰ ਪਾ ਦਿੰਦੇ ਸੀਗੇ। ਪਹਿਲਾਂ ਪਹਿਲਾਂ ਤਾਂ ਮੁਸ਼ਕਿਲ ਆਈ ਥੋੜ੍ਹੀ ਬਹੁਤੀ, ਕਿਉਂਕਿ ਉਹਨਾਂ ਦਾ ਵੇਸਟ ਵੀ ਚੱਕਣਾ, ਜਿਹੜੀ ਉਹ ਮਿੰਗਣਾ ਕਰਦੀਆਂ, ਰੋਜ਼ ਸਫਾਈ ਕਰਨੀ, ਰੋਜ਼ ਉਹਨਾਂ ਨੂੰ ਆਪਣੀ ਉੱਪਰ ਤੀਸਰੀ ਮੰਜ਼ਿਲ 'ਤੇ ਹਰਾ ਚਾਰਾ ਲੈ ਕੇ ਜਾਣਾ। ਜਦੋਂ ਅਸੀਂ ਬੜੇ ਹੋ ਗਏ, ਇਹ ਸੈਵਨਥ ਕਲਾਸ 'ਚ ਹੋ ਗਏ ਸੀਗੇ, ਉਦੋਂ ਮੈਂ ਸਿਕਸਥ ਸੀਗੀ, ਤਾਂ ਫਿਰ ਅਸੀਂ ਵੀ ਨਾਲ ਮੰਮਾ ਦੇ ਹੈਲਪ ਕਰਾਉਣ ਲੱਗ ਗਏ। ਉਦੋਂ ਫਿਰ ਅਸੀਂ ਮਿਲਕਿੰਗ ਕਰਨਾ ਉਦੋਂ ਸਿੱਖ ਲਿਆ ਸੀਗਾ। ਉਦੋਂ ਦੁੱਧ ਅਸੀਂ ਕੱਢਦੇ ਸੀਗੇ। ਹਰਾ ਚਾਰਾ ਸਿਰਫ ਲਿਆ ਦਿੱਤਾ ਜਾਂਦਾ ਸੀ ਘਰੇ, ਪਾ ਅਸੀਂ ਆਪ ਹੀ ਦਿੰਦੇ ਸੀ ਉਹਨਾਂ ਨੂੰ। ਬਾਕੀ ਉਹਨਾਂ ਦੀ ਜਿਹੜੀ ਵੇਸਟੇਜ ਹੈ ਉਹ ਵੀ ਅਸੀਂ ਫਿਰ ਮਿਲ ਕੇ ਚੱਕਣ ਲੱਗ ਗਏ ਸੀਗੇ। ਉਦੋਂ ਨਹੀਂ ਫਿਰ ਸਾਨੂੰ ਕੋਈ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ।
ਜੀ, ਫਿਰ ਪਿਆਰ ਕਿਵੇਂ ਪਿਆ ਅ, ਉਹਨਾਂ ਮਤਲਬ ਬੱਕਰੀ ਦੇ ਨਾਲ ਹਨਾ, ਜਾਂ ਕਿਵੇਂ ਦਿਮਾਗ 'ਚ ਆਇਆ ਕਿ ਹੁਣ ਆਪਾਂ ਇਹਨੂੰ ਅੱਗੇ ਹੋਰ ਬੱਕਰੀਆਂ ਰੱਖ ਸਕਦੇ? ਕਈ ਵਾਰ ਇਹ ਹੁੰਦਾ ਕਿ ਚਲੋ ਅ, ਬੱਕਰੀ ਜਿਹੜੀ ਆ ਉਹ ਅੱਗੇ ਹੋਰ ਬੱਚੇ ਦਿੰਦੀ ਆ, ਉਹਨਾਂ ਕਰਕੇ ਪਿਆਰ ਪੈ ਗਿਆ ਸੀਗਾ, ਜਾਂ ਫਿਰ ਬੱਕਰੀ ਦੇ ਦੁੱਧ ਦੇ ਨਾਲ ਸਿਹਤ 'ਚ ਕਾਫੀ ਫਰਕ ਸੀਗਾ, ਉਹਦੇ ਕਰਕੇ ਪਿਆਰ ਪਿਆ ਸੀ ਵੀ ਹਾਂ ਵੀ ਜਾਨਵਰ ਬਹੁਤ ਵਧੀਆ ਆ?
ਦੁੱਧ ਕਰਕੇ ਵੀ ਪਿਆ ਸੀਗਾ, ਕਿਉਂਕਿ ਅਸੀਂ ਉਦੋਂ ਛੋਟੇ ਸੀ, ਸਾਨੂੰ ਸਿਰਫ ਬੱਚਿਆਂ ਨਾਲ ਹੀ ਪਿਆਰ ਸੀ। ਤਾਂ ਉਹ ਬੱਕਰੀ ਸੀ ਜਿਹੜੀ, ਉਹਨੇ ਤਿੰਨ ਕੁ ਮਹੀਨਿਆਂ ਬਾਅਦ ਸਾਡੇ ਕੋਲ ਡਿਲੀਵਰ ਕਰਤਾ ਸੀ ਬੱਚਾ। ਤਾਂ ਉਹ ਛੋਟਾ ਬੱਚਾ ਸੀ, ਇੱਕ ਵਾਈਟ ਕਲਰ 'ਚ ਸੀ, ਕਾਫੀ ਸੋਹਣਾ ਲੱਗਦਾ ਸੀ। ਤਾਂ ਅਸੀਂ ਸਾਡਾ ਉਹਦੇ ਨਾਲ ਪਿਆਰ ਪੈ ਗਿਆ। ਤਾਂ ਹੌਲੀ ਹੌਲੀ ਫਿਰ ਇੱਕ ਦੋ ਬੱਕਰੀਆਂ ਹੋਰ ਲਿਆਂਦੀਆਂ, ਫਿਰ ਉਹ ਦੁਬਾਰਾ ਉਹਨੂੰ ਗੱਭਣ ਕਰਵਾ ਕੇ ਅਤੇ ਹੋਰ ਅਸੀਂ ਬੱਚੇ ਲਿੱਤੇ। ਤਾਂ ਇੱਦਾਂ ਕਰਦੇ ਕਰਦੇ ਸਾਡੀ ਛੱਤ 'ਤੇ, ਜਿਹੜੀ ਕਿ ਸਿਰਫ ਮੈਨੂੰ ਲੱਗਦਾ ਪਝੱਤਰ ਅੱਸੀ ਗਜ ਹੈ ਉੱਪਰ ਜਗ੍ਹਾ, ਤਾਂ ਉੱਥੇ ਏਟੀਨ ਦੇ ਕਰੀਬ ਗੋਟਸ ਹੋ ਗਈਆਂ ਸੀ।
ਅੱਛਾ
ਅਠਾਰਾਂ ਬੱਕਰੀਆਂ ਨੂੰ ਅਸੀਂ ਉੱਪਰ ਹੀ ਦੇਖਭਾਲ ਕਰਦੇ ਸੀ, ਉਹਨਾਂ ਦਾ ਵੇਸਟੇਜ ਸਾਰਾ ਕੁਛ ਅਸੀਂ ਉੱਪਰੋਂ ਹੀ ਉਹਨਾਂ ਦੀ ਦੇਖਭਾਲ ਕਰਕੇ ਨੀਚੇ ਲੈ ਕੇ ਆਉਂਦੇ ਸੀ। ਤਾਂ ਮਤਲਬ ਅਠਾਰਾਂ ਬੱਕਰੀਆਂ ਹੋਣ ਦੇ ਬਾਵਜੂਦ ਵੀ ਉੱਪਰ ਅਗਰ ਤੁਸੀਂ ਨਿਚਲੇ ਫਲੋਰ 'ਤੇ ਬੈਠੇ ਹੋ ਤਾਂ ਤੁਹਾਨੂੰ ਐਂ ਨਹੀਂ ਲੱਗੇਗਾ ਕਿ ਉੱਪਰ ਕੋਈ ਵੀ ਜਾਨਵਰ ਹੈ, ਮਤਲਬ ਇੰਨੀ ਸਫਾਈ ਅਸੀਂ ਰੱਖਦੇ ਸੀ।
ਜੀ। ਤੇ ਫਿਰ ਅ, ਜਿਸ ਤਰ੍ਹਾਂ ਤੁਸੀਂ ਘਰੇ ਰੱਖੀਆਂ, ਫਿਰ ਉਹਦੇ ਬਾਅਦ ਚ ਉਹਨੂੰ ਹੌਲੀ ਹੌਲੀ ਬਿਜ਼ਨਸ 'ਚ ਬਦਲ ਲਿਆ ਵੀ ਅੱਗੇ ਇਹਦਾ ਬਿਜ਼ਨਸ ਕੀਤਾ ਜਾ ਸਕਦਾ, ਇਹ ਪਲੈਨਿੰਗ ਤੁਹਾਡੇ ਦਿਮਾਗ 'ਚ ਫਿਰ ਕਿਵੇਂ ਆਈ?
ਜਿਵੇਂ ਮੈਂ ਤੁਹਾਨੂੰ ਦੱਸਿਆ ਜੀ ਕਿ ਜਦੋਂ ਅਸੀਂ ਖੁਦ ਮਿਲਕ ਯੂਜ਼ ਕਰਨ ਲੱਗ ਗਏ ਸੀ, ਤਾਂ ਆਲੇ ਦੁਆਲੇ ਦੇ ਗੁਆਂਢੀਆਂ ਨੂੰ ਵੀ ਪਤਾ ਲੱਗਿਆ ਕਿ ਇੱਥੇ ਬੱਕਰੀ ਹੈ ਅਤੇ ਬੱਕਰੀ ਦਾ ਦੁੱਧ ਵੀ ਮਿਲਦਾ। ਤਾਂ ਜਦੋਂ ਉਹਨਾਂ ਨੂੰ ਜ਼ਰੂਰਤ ਪਈ ਤਾਂ ਉਹਨਾਂ ਨੇ ਲਿੱਤਾ। ਤਾਂ ਹੌਲੀ ਹੌਲੀ ਜਿਵੇਂ ਅਸੀਂ ਦੇਖਦੇ ਗਏ ਕਿ ਕਈਆਂ ਨੂੰ ਤਾਂ ਅਸੀਂ ਫਰੀ ਦੇ ਤਾ, ਕਿਉਂਕਿ ਅਸੀਂ ਉਦੋਂ ਕੋਈ ਰੇਟ ਫਿਕਸ ਨਹੀਂ ਕੀਤਾ ਸੀ, ਨਾ ਅਸੀਂ ਵੇਚਦੇ ਸੀ। ਜਦੋਂ ਫਿਰ ਸਾਡੇ ਦਿਮਾਗ 'ਚ ਐ ਜਦੋਂ ਮਤਲਬ ਸਾਨੂੰ ਐਂ ਲੱਗਿਆ ਕਿ ਇਹਦੀ ਡਿਮਾਂਡ ਹੈ ਅਤੇ ਲੋਕ ਲੈਣਾ ਚਾਹੁੰਦੇ ਨੇ ਅਤੇ ਇਹਦੀ ਜ਼ਰੂਰਤ ਹੈ ਮਾਰਕੀਟ ਦੇ ਵਿੱਚ, ਤਾਂ ਅਸੀਂ ਉਦੋਂ ਇਸ ਨੂੰ ਬਿਜ਼ਨਸ ਦੇ ਵਿੱਚ ਕਨਵਰਟ ਕਰਨ ਬਾਰੇ ਸੋਚਿਆ।
ਜੀ
ਤਾਂ ਉਦੋਂ ਤੋਂ ਫਿਰ ਅਸੀਂ ਪ੍ਰਾਈਸ ਸੈੱਟ ਕੀਤਾ, ਹੋਰ ਐਨੀਮਲਸ ਵਧਾਉਣ ਬਾਰੇ ਸੋਚਿਆ ਅਤੇ ਨਸਲ ਦੇ ਵਿੱਚ ਸਪੈਸੀਫਾਈ ਹੋਣ ਦੇ ਵਿੱਚ ਵੀ ਸੋਚਿਆ।
ਜੀ। ਅੱਛਾ, ਤਾਂ ਜਿਸ ਤਰ੍ਹਾਂ ਬੱਕਰੀਆਂ ਰੱਖਦੇ ਆ ਨਾ ਘਰ ਦੇ ਵਿੱਚ, ਜਦੋਂ ਸਕੂਲੇ ਪੜ੍ਹਦੇ ਹੋਣੇ, ਕਦੇ ਤੁਹਾਨੂੰ ਸੰਗ ਨਹੀਂ ਲੱਗੀ ਹੋਈ? ਜਿੱਦਾਂ ਕਈ ਵਾਰ ਇਹ ਹੁੰਦਾ, ਕਹਿ ਦਿੰਦੇ ਬੱਕਰੀਆਂ ਵਾਲੇ ਆ, ਜਾਂ ਇੱਦਾਂ ਵੀ ਕਈ ਕਈ ਹੈ ਨਾ ਛੇੜ ਦਿੰਦੇ ਆ ਹਨਾ, ਜਾਂ ਇੱਦਾਂ ਨਹੀਂ, ਇੱਦਾਂ ਦੀ ਕਦੇ ਪ੍ਰੋਬਲਮ ਤਾਂ ਨਹੀਂ ਫੇਸ ਕਰਨੀ ਪਈ ਸਕੂਲ ਫਰੈਂਡਸ ਤੋਂ ਜਾਂ ਹੋਰ ਕਿਤੇ?
ਨਹੀਂ ਸਰ, ਸਕੂਲ ਫਰੈਂਡਸ ਤੋਂ ਤਾਂ ਸਾਨੂੰ ਬਿਲਕੁਲ ਵੀ ਪ੍ਰੋਬਲਮ ਫੇਸ ਕਰਨੀ ਨਹੀਂ ਪਈ। ਉਹ ਤਾਂ ਸਗੋਂ ਕਹਿੰਦੇ ਸੀਗੇ ਵੀ ਤੁਹਾਡੇ ਘਰੇ ਗੋਟਸ ਹੈ ਤਾਂ ਕਿੰਨਾ ਪਿਆਰ ਕਰਦੇ ਹੋਵੋਗੇ ਪੈਟਸ, ਤੁਹਾਡੇ ਘਰੇ ਤਾਂ ਕਿੰਨੇ ਜ਼ਿਆਦਾ ਗੋਟਸ ਹੈ। ਉਹ ਤਾਂ ਸਾਨੂੰ ਮੋਟੀਵੇਟ ਵੀ ਕਰਦੇ ਸੀਗੇ ਟੀਚਰਸ ਵੀ। ਬਾਕੀ ਜਿਵੇਂ ਕਿ ਸਾਡੇ ਪਾਪਾ ਗਵਰਮੈਂਟ ਆਫਿਸਰ ਨੇ, ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫਿਸਰ ਨੇ, ਤਾਂ ਉਦੋਂ ਸਾਨੂੰ ਫੇਸ ਕਰਨਾ ਪਿਆ ਕਿਉਂਕਿ ਲੋਕ ਕਹਿੰਦੇ ਸੀਗੇ ਤੁਸੀਂ ਆਪਣੇ ਘਰੇ ਬੱਕਰੀਆਂ ਪਾਲੀਆਂ ਹੋਈਆਂ ਨੇ। ਤਾਂ ਅਸੀਂ ਉਹਨਾਂ ਨੂੰ, ਸਾਡਾ ਹੁਣ ਇਹੀ ਜਵਾਬ ਹੈ ਕਿ ਜਦੋਂ ਤੁਸੀਂ ਕੁੱਤੇ ਪਾਲ ਸਕਦੇ ਹੋ ਤਾਂ ਤੁਹਾਨੂੰ ਕੁਛ ਦੇ ਵੀ ਨਹੀਂ ਰਹੇ, ਆਪਾਂ ਐਜ਼ ਅ ਪੈਟ ਪਾਲਦੇ ਹਾਂ। ਤਾਂ ਅਸੀਂ ਉਦੋਂ ਗੋਟਸ ਪਾਲੀਆਂ ਸੀਗੀਆਂ, ਉਹ ਸਾਨੂੰ ਮਿਲਕ ਵੀ ਦੇ ਰਹੀਆਂ ਸੀਗੀਆਂ, ਅਸੀਂ ਉਹ ਤੋਂ ਬਿਜ਼ਨਸ ਵੀ ਕਰ ਰਹੇ ਸੀਗੇ। ਬਾਕੀ ਸਰ ਇਹਦਾ ਆਪਣੀ ਸੋਚ 'ਤੇ ਨਿਰਭਰ ਕਰਦਾ।
ਅੱਛਾ, ਹੁਣ ਤੁਸੀਂ ਇਸ ਵੇਲੇ ਕੀ ਸੋਚਦੇ ਹੋ ਜਿਸ ਤਰੀਕੇ ਦੇ ਨਾਲ ਤੁਹਾਡੇ ਕੋਲ ਕਈ ਨ- ਮਤਲਬ ਕਿ ਬੱਕਰੀਆਂ ਜਿਹੜੀਆਂ ਉਹ ਮੇਰੇ ਹਿਸਾਬ ਨਾਲ ਅ, ਇੱਧਰ ਦੀਆਂ ਪ- ਖਾਸ ਕਰਕੇ ਪੰਜਾਬ ਤੋਂ ਬਾਹਰ ਦੀਆਂ ਹੀ ਹੋਣੀਆਂ ਸਾਰੀਆਂ ਬੱਕਰੀਆਂ ਜਿਹੜੀਆਂ ਨਸਲ ਆ ਨਾ?
ਹਾਂਜੀ, ਜਿਹੜੀ ਸਾਡੇ ਕੋਲ ਨਸਲ ਹੈ ਉਹ ਸਵਿਟਜ਼ਰਲੈਂਡ ਦੀ ਸਾਨਨ ਨਸਲ ਹੈ। ਜਿਹੜੀ ਸਾਨਨ ਨਸਲ ਹੈ ਬੇਸਿਕਲੀ ਦੁੱਧ ਵਾਸਤੇ ਹੀ ਜਾਣੀ ਜਾਂਦੀ ਹੈ। ਤਾਂ ਇਹ ਸਭ ਤੋਂ ਲੰਬੇ ਸਮੇਂ ਤੱਕ ਦੁੱਧ ਦੇਣ ਵਾਸਤੇ ਜਾਣੀ ਜਾਂਦੀ ਹੈ। ਇਹ ਆਪਣੇ ਪੰਜਾਬ 'ਚ ਤਾਂ ਤਕਰੀਬਨ ਹੈ ਹੀ ਨਹੀਂ ਹੈ, ਬਾਕੀ ਇੱਧਰ ਸਾਊਥ ਸਾਈਡ ਹੈ ਇੰਡੀਆ ਦੀ। ਮਤਲਬ ਇਹ ਕਾਫੀ ਮਹਿੰਗੀ ਨਸਲ ਵੀ ਹੈ ਅਤੇ ਕਾਫੀ ਘੱਟ ਹੈ ਇੰਡੀਆ ਦੇ ਵਿੱਚ।
ਜੀ। ਤੇ ਹੁਣ ਤੂੰ ਸਾਡੇ ਕੋਲ ਕਿੰਨੇ ਕੁ ਨਗ ਹੈਗੇ ਨੇ ਬੱਕਰੀਆਂ ਦੇ?
ਸਾਡੇ ਕੋਲ ਹੈਗੇ ਨੇ ਤਕਰੀਬਨ ਨੱਬੇ ਤੋਂ ਉੱਪਰ ਨਗ ਨੇ ਜੀ।
ਠੀਕ ਹੈ, ਤੇ ਹੁਣ ਫਿਰ ਤੁਸੀਂ ਅ, ਉਹਦਾ ਦੁੱਧ ਜਿਹੜਾ ਹੈ, ਉਹ ਕਿੰਨਾ ਕੁ ਦੁੱਧ ਦੇ ਦਿੰਦੇ ਆ, ਕਿੰਨਾ ਕੁ ਦੁੱਧ ਸੇਲ ਕਰ ਦਿੰਦੇ ਹੋ ਤੇ ਕਿਸ ਪਰਪਸ ਦੇ ਲਈ ਤੁਸੀਂ ਸਾਰਾ ਹੁਣ ਇਹ ਕਰ ਰਹੇ ਹੋ ਪ੍ਰੋਸੈਸ, ਜੋ ਪ੍ਰੋਜੈਕਟ ਚਲਾ ਰਹੇ ਹੋ?
ਹਾਂਜੀ। ਹਾਂਜੀ, ਜਦੋਂ ਕੋਈ ਵੀ ਆਪਾਂ ਡੈਰੀ ਬਿਜ਼ਨਸ ਕਰਦੇ ਹਾਂ ਤਾਂ ਉਹਦੇ ਵਿੱਚ ਇੱਦਾਂ ਹੁੰਦਾ ਹੈ ਕਿ ਜਿਵੇਂ ਟੋਟਲ ਲੱਗ ਗਿਆ ਤਾਂ ਉਸ 'ਚੋਂ ਅੱਧੇ ਤੁਹਾਡੇ ਸ਼ਿਫਟਿੰਗ ਹੋ ਜਾਂਦੀ ਹੈ ਕਿ ਅੱਧੀਆਂ ਪ੍ਰੈਗਨੈਂਟ ਹੋਣਗੀਆਂ, ਅੱਧੀਆਂ ਡਿਲੀਵਰੀ ਦੇਣਗੀਆਂ ਜਾਂ ਫਿਰ ਅੱਧੀਆਂ ਮਿਲਕ ਦੇਣਗੀਆਂ। ਇਸ ਟਾਈਮ ਫਾਰਮ 'ਤੇ ਤਕਰੀਬਨ ਪੰਦਰਾਂ ਤੋਂ ਵੀਹ ਬੱਕਰੀਆਂ ਨੇ ਜਿਹੜੀਆਂ ਉਹ ਦੁੱਧ ਦੇ ਰਹੀਆਂ ਨੇ। ਜਿਹੜੀ ਇਹ ਬਰੀਡ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕਾਫੀ ਕੋਸਟਲੀ ਬਰੀਡ ਹੈ, ਤਾਂ ਇਹਦੇ ਬੱਚਿਆਂ ਦੀ ਜਿਹੜੀ ਬੁਕਿੰਗ ਹੈ ਉਹ ਸਾਡੇ ਕੋਲੋਂ ਪਹਿਲਾਂ ਹੀ ਹੋ ਚੁੱਕੀ ਹੈ ਐਡਵਾਂਸ ਦੇ ਵਿੱਚ। ਤਾਂ ਜਿਹੜਾ ਮਿਲਕ ਹੈ ਅਸੀਂ ਉਹ ਬੱਚਿਆਂ ਦੇ ਪਾਲਣ ਪੋਸ਼ਣ 'ਚ ਹੀ ਲਗਾ ਰਹੇ ਹਾਂ, ਕਿਉਂਕਿ ਉਹ ਪਹਿਲਾਂ ਹੀ ਸੇਲ ਆਊਟ ਹੋ ਚੁੱਕੇ ਨੇ। ਬਾਕੀ ਜਿਹੜਾ ਮਿਲਕ ਸਾਡੇ ਕੋਲ ਬਚ ਜਾਂਦਾ ਉਸ ਤੋਂ ਬਾਅਦ ਵੀ, ਤਾਂ ਅਸੀਂ ਉਸਨੂੰ ਫਿਰ ਸੈੱਲ ਕਰਦੇ ਹਾਂ ਅਤੇ ਘਰ ਵਿੱਚ ਵੀ ਅਸੀਂ ਫਿਰ ਬੱਕਰੀ ਦਾ ਦੁੱਧ ਹੀ ਵਰਤਦੇ ਹਾਂ।
ਅੱਛਾ, ਉਹ ਤੋਂ ਪਹਿਲਾਂ ਤੁਸੀਂ ਘਰ ਦੇ ਵਿੱਚ ਦੋਜੀ ਦੁੱਧ ਦੁੱਧ ਦੇ ਕੇ ਜਾਂਦਾ ਹੁੰਦਾ ਸੀਗਾ ਮੱਝ ਵਗੈਰਾ ਦਾ ਜਾਂ ਕਿਵੇਂ?
ਜਦੋਂ ਜਦੋਂ ਮੈਂ ਸਿਕਸਥ ਕਲਾਸ ਦੇ ਵਿੱਚ ਸੀਗੀ ਤਾਂ ਉਸ ਤੋਂ ਪਹਿਲਾਂ ਤਾਂ ਜਿਵੇਂ ਨੋਰਮਲ ਸਾਨੂੰ ਨਹੀਂ ਪਤਾ ਇੰਨਾ ਕਿ ਦੋਜੀ ਹੀ ਦੇ ਦੇ ਕੇ ਜਾਂਦਾ ਹੋਏਗਾ ਦੁੱਧ। ਤਾਂ ਮੈਨੂੰ ਐਂ ਲੱਗਦਾ ਹੈ ਕਿ ਛੇਵੀਂ ਤੋਂ ਮੈਨੂੰ ਲੱਗਦਾ ਡੇਢ ਕੁ ਸਾਲ ਪਹਿਲਾਂ ਅਸੀਂ ਸੁੱਕਾ ਦੁੱਧ ਯੂਜ਼ ਕਰਨਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਇੱਕਦਮ ਖਬਰਾਂ ਆ ਰਹੀਆਂ ਸੀ ਕਿ ਦੁੱਧ ਨਾਲ ਐਵੇਂ ਐਵੇਂ ਪ੍ਰੋਬਲਮਸ ਹੋ ਰਹੀਆਂ ਨੇ, ਤਾਂ ਸੁੱਕਾ ਦੁੱਧ ਮੰਨਿਆ ਜਾਂਦਾ ਸੀ ਕਿ ਠੀਕ ਹੈ ਅਤੇ ਇਸ 'ਚ ਕੋਈ ਇੰਨੀ ਪ੍ਰੋਬਲਮ ਨਹੀਂ ਹੈ, ਤਾਂ ਸੁੱਕਾ ਦੁੱਧ ਅਸੀਂ ਯੂਜ਼ ਕਰਦੇ ਸੀ। ਉਸ ਤੋਂ ਬਾਅਦ ਜਦੋਂ ਬੱਕਰੀ ਲਿਆਂਦੀ ਤਾਂ ਫਿਰ ਅਸੀਂ ਬੱਕਰੀ ਦਾ ਦੁੱਧ ਹੀ ਅੱਜ ਤੱਕ ਯੂਜ਼ ਕਰਦੇ ਆ ਰਹੇ ਹਾਂ। ਅੱਜ ਵੀ ਘਰੇ ਚਾਹ ਬਣਦੀ ਹੈ, ਦੁੱਧ ਬਣਦਾ, ਤਾਂ ਉਹ ਬੱਕਰੀ ਦੇ ਦੁੱਧ ਦਾ ਹੀ ਬਣਦਾ। ਕੋਈ ਮਹਿਮਾਨ ਆਉਂਦਾ ਉਹ ਵੀ ਨਹੀਂ ਪਹਿਚਾਣ ਸਕਦਾ ਕਿ ਇਹ ਕਿਹੜਾ ਦੁੱਧ ਹੈ, ਕਿਉਂਕਿ ਮਤਲਬ ਜਿਹੜਾ ਸਾਡੇ ਫਾਰਮ ਦਾ ਦੁੱਧ ਹੈ ਨਾ ਇਹ ਤੋਂ ਸਮੈਲ ਆਉਂਦੀ ਹੈ ਅਤੇ ਇੱਕ ਟੈਕਸਚਰ ਵੀ ਇੰਨਾ ਕਰੀਮੀ ਹੁੰਦਾ ਹੈ। ਅਸੀਂ ਇਹਦੇ ਮਤਲਬ ਟੇਸਟੀ ਮਿਲਕ ਅਸੀਂ ਮੰਨਦੇ ਹਾਂ ਇਸ ਨੂੰ।
ਜੀ, ਅੱਛਾ, ਫਿਰ ਤੁਸੀਂ ਅ, ਜਿਵੇਂ ਅ, ਬੱਕਰੀਆਂ ਨੂੰ ਫੀਡ ਪਾਉਂਦੇ ਹੋ ਨਾ, ਇਹ ਸਾਰਾ ਕੰਮ ਤੁਸੀਂ ਆਪ ਕਰਦੇ ਹੋ, ਫੀਡ ਤੋਂ ਲੈ ਕੇ ਡਿਲੀਵਰੀ ਹਨਾ ਬੱਕਰੀਆਂ ਦੀ ਕਰਵਾਉਣੀ ਜਾਂ ਹਨਾ ਬਹੁਤ ਸਾਰਾ ਕੰਮ ਹੁੰਦਾ ਉਹਨਾਂ ਨੂੰ ਸਾਂਭ ਸੰਭਾਲ ਕਰਨੀ, ਕਿਉਂਕਿ ਮੈਨੂੰ ਤਾਂ ਘੱਟ ਜਾਣਕਾਰੀ, ਤੁਸੀਂ ਤਾਂ ਵਿੱਚ ਰਹਿੰਦੇ ਹੋ, ਤਾਂ ਸਾਰਾ ਕੰਮ ਤੁਸੀਂ ਆਪ ਕਰ ਲੈਂਦੇ ਹੋ?
ਹਾਂਜੀ, ਅਸੀਂ ਦੋਨੋਂ ਮਿਲ ਕੇ ਕਰਦੇ ਹਾਂ। ਅਤੇ ਜਿਵੇਂ ਤੁਸੀਂ ਫੀਡਿੰਗ ਦੀ ਗੱਲ ਕੀਤੀ, ਪਹਿਲਾਂ ਜਦੋਂ ਅਸੀਂ ਘਰੇ ਰੱਖੀਆਂ ਹੋਈਆਂ ਸੀ, ਤਕਰੀਬਨ ਮੈਨੂੰ ਲੱਗਦਾ ਦੋ ਦੋ ਸਾਲ ਅਸੀਂ ਘਰੇ ਹੀ ਰੱਖੀਆਂ ਨੇ, ਜਦੋਂ ਸਾਡੇ ਕੋਲ ਅਠਾਰਾਂ ਬੱਕਰੀਆਂ ਹੋ ਗਈਆਂ ਸੀ। ਉਸ ਤੋਂ ਬਾਅਦ ਅਸੀਂ ਫਾਰਮ 'ਤੇ ਸ਼ਿਫਟ ਕਰੀਆਂ, ਫਾਰਮ ਦੀ ਕੰਸਟਰਕਸ਼ਨ ਕਰੀ ਪਹਿਲਾਂ, ਫਿਰ ਸ਼ਿਫਟਿੰਗ ਕੀਤੀ। ਤਾਂ ਘਰੇ ਅਸੀਂ ਖੁਦ ਕਰਦੇ ਸੀ ਸਾਰਾ ਕੁਛ। ਪੜ੍ਹਾਈ ਕਰਨ ਤੋਂ ਬਾਅਦ ਅਸੀਂ ਆਪਣੀ ਡਿਊਟੀ ਬੰਨੀ ਹੋਈ ਸੀ ਕਿ ਸਵੇਰੇ ਜਲਦੀ ਉੱਠ ਕੇ ਕਿਸਨੇ ਕਰਨਾ ਅਤੇ ਸ਼ਾਮ ਨੂੰ ਕਿਹਨੇ ਕਰਨਾ। ਇੱਥੇ ਅਸੀਂ ਪਾਪਾ ਦੇ ਫਰੈਂਡ ਨੇ, ਉਹ ਕਰਦੇ ਨੇ, ਮਤਲਬ ਟਵੰਟੀ ਫੋਰ ਆਵਰਸ ਇੱਥੇ ਹੀ ਰਹਿੰਦੇ ਨੇ, ਤਾਂ ਉਹ ਉਹ ਕਰਦੇ ਨੇ ਟੇਕ ਕੇਅਰ। ਅਤੇ ਡਿਲੀਵਰੀ ਵਗੈਰਾ ਅਸੀਂ ਖੁਦ ਕਰਾ ਦਿੰਦੇ ਹਾਂ, ਉਹ ਵੀ ਕਰ ਦਿੰਦੇ ਨੇ।
ਤੁਸੀਂ ਉਹ ਸ- ਇਹ ਸਾਰਾ ਕੁਝ ਤੁਸੀਂ ਸਿੱਖਿਆ ਕਿਹਨਾਂ ਤੋਂ? ਉਹ ਮਤਲਬ ਕੌਣ ਤੁਹਾਨੂੰ ਸਿਖਾ ਰਿਹਾ ਇੰਨਾ ਕੁਝ? ਕਿਹਨਾਂ ਤੋਂ ਤੁਸੀਂ ਸਿੱਖਿਆ ਸਾਰਾ ਕੁਝ? ਕੌਣ ਤੁਹਾਨੂੰ ਸਿਖਾ ਰਿਹਾ, ਮਤਲਬ ਅ, ਜਾਨਵਰਾਂ ਨੂੰ ਫੀਡ ਦੇਣੀ, ਡਿਲੀਵਰੀ ਕਰਵਾਉਣੀ, ਹੋਰ ਜੋ ਵੀ ਉਹਨਾਂ ਨੂੰ ਸਾਂਭਣਾ ਸੰਭਾਲਣਾ ਕਿਸੇ ਤਰੀਕੇ?
ਸਰ, ਸਟਾਰਟਿੰਗ ਤੋਂ ਹੀ ਸਾਡੀ ਪੂਰੀ ਫੈਮਿਲੀ ਬਹੁਤ ਸਪੋਰਟਿਵ ਹੈ ਅਤੇ ਜਿਵੇਂ ਕਿ ਹੁਣ ਡਿਲੀਵਰੀ ਦੀ ਗੱਲ ਕਰੀਏ ਤਾਂ ਜਿਹੜੇ ਸਾਡੇ ਨਾਨੀ ਜੀ ਹੈ, ਉਹ ਨਰਸ ਦੇ ਪੇ ਨਰਸ ਦੇ ਪੇਸ਼ੇ ਤੋਂ ਬਿਲੋਂਗ ਕਰਦੇ ਆ, ਤਾਂ ਉਹਨਾਂ ਨੇ ਜਦੋਂ ਪਹਿਲੀ ਵਾਰ
ਜਿੱਦਾਂ ਨਾਨੀ ਤੁਹਾਡੇ ਮਤਲਬ ਦਾਈ ਕਹਿ ਦਈਏ ਆਪਾਂ, ਜਿੱਦਾਂ ਦਾਈਆਂ ਹੁੰਦੀਆਂ ਸੀ ਪੁਰਾਣੀਆਂ ਜਿਹੜੀਆਂ।
ਹਾਂਜੀ ਹਾਂਜੀ, ਉਹ ਘਰੇ ਡਿਲੀਵਰੀ ਜਦੋਂ ਪੁਰਾਣੇ ਸਮੇਂ ਦੇ ਵਿੱਚ ਕਰਦੇ ਸੀ, ਤਾਂ ਜਦੋਂ ਪਹਿਲੀ ਵਾਰ ਬੱਕਰੀ ਉੱਪਰ ਸਾਡੇ ਥਰਡ ਫਲੋਰ 'ਤੇ ਉਹਨੇ ਡਿਲੀਵਰੀ ਦੇਣੀ ਸੀ, ਤਾਂ ਉਦੋਂ ਉਹ ਉੱਥੇ ਸੀਗੇ ਅਤੇ ਦੀਦੀ ਵੀ ਨਾਲ ਸੀਗੇ, ਮੈਂ ਵੀ ਨਾਲ ਸੀ। ਤਾਂ ਉਹਨਾਂ ਨੇ ਸਾਨੂੰ ਉਦੋਂ ਹੀ ਸਿਖਾਇਆ ਸੀਗਾ ਵੀ ਕਿਵੇਂ ਆਪਾਂ ਜੇ ਕੋਈ ਬੱਕਰੀ ਸੂ ਰਹੀ ਹੋਵੇ ਤਾਂ ਉਹ ਕਿਵੇਂ ਡਿਲੀਵਰੀ ਕਰਨੀ ਆ ਉਹਦੀ। ਤਾਂ ਉਸ ਤੋਂ ਬਾਅਦ ਅੱਜ ਤੱਕ ਹੁਣ ਜਦੋਂ ਅਸੀਂ ਫਾਰਮ 'ਤੇ ਹੁੰਦੇ ਹਾਂ, ਜੇ ਅਸੀਂ ਨਹੀਂ ਹੁੰਦੇ ਤਾਂ ਜਿਹੜੇ ਕੇਅਰ ਟੇਕਰ ਨੇ ਉਹਨਾਂ ਨੂੰ ਵੀ ਆਉਂਦੀ ਹੈ ਡਿਲੀਵਰੀ ਕਰਵਾਉਣੀ। ਤਾਂ ਹੁਣੀ ਜਿਹੜੀ ਡਿਲੀਵਰੀ ਹੋ ਰਹੀ ਹੈ, ਫਿਲਹਾਲ ਅਸੀਂ ਦੋਨੋਂ ਹੀ ਕਰ ਰਹੇ ਹਾਂ। ਬਾਕੀ ਜੇ ਆਪਾਂ ਫੀਡਿੰਗ ਦੀ ਗੱਲ ਕਰੀਏ ਤਾਂ ਸਾਡੇ ਮੰਮਾ ਨੇ ਵੀ ਟ੍ਰੇਨਿੰਗ ਲਿੱਤੀ ਹੋਈ ਹੈ ਰੋਣੀ ਤੋਂ, ਤਾਂ ਉਹਨਾਂ ਨੇ ਵੀ ਸਾਨੂੰ ਕਾਫੀ ਕੁਛ ਸਮਝਾਇਆ। ਉਸ ਤੋਂ ਬਾਅਦ ਵੈਸੇ ਤਾਂ ਅਸੀਂ ਸ਼ੁਰੂ ਤੋਂ ਖੁਦ ਹੀ ਆਪਣੇ ਆਪ ਸਾਰਾ ਸਾਰਾ ਮਿਲ ਕੇ ਅਸੀਂ ਕਰ ਰਹੇ ਹਾਂ, ਪੂਰੀ ਫੈਮਿਲੀ। ਜਿਵੇਂ ਸਾਡੇ ਦਾਦਾ ਜੀ ਨੇ, ਉਹ ਸਵੇਰੇ ਮਤਲਬ ਹਰ ਰੋਜ਼ ਉਹਨਾਂ ਦਾ ਉਰੇ ਫਿਕਸ ਹੈ ਗੇੜਾ, ਉਹ ਦੇਖ ਕੇ ਜਾਂਦੇ ਨੇ ਸਾਰੇ ਜਾਨਵਰ ਠੀਕ ਹੈ। ਦਾਦੀ ਜੀ ਵੀ ਆਉਂਦੇ ਨੇ, ਸਾਰੇ ਮਤਲਬ ਪੂਰੀ ਫੈਮਿਲੀ ਦਾ ਸਪੋਰਟ ਹੈ।
ਅੱਛਾ, ਜਿਸ ਤਰ੍ਹਾਂ ਬੱਚੇ ਸਕੂਲ ਪੜ੍ਹਦੇ ਹੁੰਦੇ ਤਾਂ ਬਹੁਤ ਕੁਝ ਮਨ ਦੇ ਵਿੱਚ ਹੁੰਦਾ ਕਿ ਮੈਂ ਵੱਡੇ ਹੋ ਕੇ ਆਹ ਬਣਨਾ, ਬਹੁਤ ਸਾਰੇ ਸੁਪਨੇ ਹੁੰਦੇ ਨੇ ਬੱਚਿਆਂ ਦੇ ਦਿਲਾਂ ਵਿੱਚ। ਤੇ ਜਿਸ ਤਰੀਕੇ ਦੇ ਨਾਲ ਹੁਣ ਬੱਕਰੀਆਂ 'ਚ ਤੁਹਾਡਾ ਇੱਕ ਬਿਜ਼ਨਸ ਵੀ ਆ, ਤੁਹਾਡਾ ਪਿਆਰ ਵੀ ਉਹਨਾਂ ਦੇ ਨਾਲ ਹਨਾ, ਤੁਹਾਡੇ ਦਿਲਾਂ ਦੇ ਵਿੱਚ ਕੀ ਚੱਲਦਾ ਹੁੰਦਾ ਕਿ ਤੁਸੀਂ ਆਉਣ ਵਾਲੇ ਸਮੇਂ ਜੇਕਰ ਤੁਹਾਨੂੰ ਨੌਕਰੀ ਕਰਨੀ ਪੈ ਗਈ, ਬੱਕਰੀਆਂ ਤੋਂ ਦੂਰ ਜਾਣਾ ਪੈ ਗਿਆ, ਤਾਂ ਤੁਹਾਡਾ ਦਿਲ ਕਰੂਗਾ?
ਜਿਵੇਂ ਜਿਵੇਂ ਆਪਾਂ ਵੱਡੇ ਹੁੰਦੇ ਹਾਂ, ਜਿਵੇਂ ਕਿ ਮੈਂ ਗਿਆਰ੍ਹਵੀਂ ਕਲਾਸ ਦੇ ਵਿੱਚ ਹਾਂ, ਤਾਂ ਆਪਾਂ ਸੋਚਣ ਲੱਗ ਜਾਂਦੇ ਹਾਂ ਕਿ ਕੀ ਕਰਨਾ ਅੱਗੇ ਜਾ ਕੇ। ਤਾਂ ਜ਼ਰੂਰੀ ਮਤਲਬ ਤੁਸੀਂ ਸੋਚੋ, ਤੁਹਾਡਾ ਫਰਜ਼ ਹੈ ਸੋਚਣਾ, ਪਰ ਜਿਵੇਂ ਹੁਣ ਅਸੀਂ ਇੱਕ ਬਿਜ਼ਨਸ ਸ਼ੁਰੂ ਕਰ ਚੁੱਕੇ ਹਾਂ, ਤਾਂ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਹੋਲਡ ਹੈ ਮਾਰਕੀਟ ਦੇ ਵਿੱਚ, ਕਿਉਂਕਿ ਆਪਾਂ ਜੇ ਰਿਪੋਰਟਸ ਵਗੈਰਾ ਦੇਖੀਏ ਇੰਡੀਆ ਦੀਆਂ, ਤਾਂ ਦੱਸਿਆ ਜਾ ਰਿਹਾ ਕਿ ਗੋਟ ਫਾਰਮਿੰਗ ਦਾ ਬਿਜ਼ਨਸ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਵਧੇਗਾ। ਤਾਂ ਸਾਡੀ ਪ੍ਰਾਇਓਰਿਟੀ ਤਾਂ ਇਹੀ ਹੈ ਕਿ ਅਸੀਂ ਬਿਜ਼ਨਸ ਹੀ ਕਰਾਂਗੇ। ਬਾਕੀ ਬਾਕੀ ਰੱਬ ਦੇ ਰੰਗ ਨੇ, ਕੁਛ ਵੀ ਹੋ ਸਕਦਾ, ਪਰ ਸਾਡੀ ਪ੍ਰਾਇਓਰਿਟੀ ਅਸੀਂ ਬਿਜ਼ਨਸ ਕਰਾਂਗੇ।
ਸਭ ਤੋਂ ਵੱਧ ਤੁਹਾਨੂੰ ਸਪੋਰਟ ਕਿਹਨੇ ਕੀਤੀ ਜਾਂ ਤੁਹਾਨੂੰ ਲੱਗਦਾ ਇਮੋਸ਼ਨਲੀ ਕੌਣ ਤੁਹਾਨੂੰ ਸਭ ਤੋਂ ਵੱਧ ਸਪੋਰਟ ਕਰ ਰਿਹਾ ਸੀ ਜਾਂ ਸਟਾਰਟਿੰਗ ਵਿੱਚ?
ਜਿਵੇਂ ਕਿ ਦੱਸਿਆ ਗਿਆ ਜੀ ਕਿ ਸਾਡੀ ਸਾਰੀ ਫੈਮਿਲੀ ਹੀ ਬਹੁਤ ਸਪੋਰਟਿਵ ਹੈ। ਬਾਕੀ ਸਾਰੇ ਹੀ ਜਾਣਦੇ ਨੇ, ਜਿਵੇਂ ਅਸੀਂ ਛੋਟੇ ਹੁੰਦੇ ਸੀ ਤਾਂ ਸਾਡੇ ਕੋਲ ਆਪਣਾ ਕੋਈ ਸੋਰਸ ਆਫ ਇਨਕਮ ਨਹੀਂ ਸੀ, ਤਾਂ ਪਾਪਾ ਨੇ, ਮੰਮਾ ਨੇ ਹੀ ਹੈਲਪ ਕੀਤੀ ਬੱਕਰੀਆਂ ਲਿਆਉਣ ਦੇ ਵਿੱਚ। ਉਸ ਤੋਂ ਬਾਅਦ ਜਿਹੜੀ ਇਮੋਸ਼ਨਲ ਸਪੋਰਟ ਆ, ਉਹ ਵੀ ਸਾਨੂੰ ਸਾਡੀ ਫੈਮਿਲੀ ਤੋਂ ਮਿਲੀ। ਤਾਂ ਇੱਦਾਂ ਨਹੀਂ ਕਹਿ ਸਕਦੇ ਕਿ ਇੱਕ ਸਪੈਸੀਫਿਕ ਪਰਸਨ, ਪਰ ਸਾਡੇ ਪਾਪਾ ਨੇ ਸਾਨੂੰ ਬਹੁਤ ਸਪੋਰਟ ਕੀਤਾ। ਆਪਾਂ ਇੱਦਾਂ ਕਹਿ ਸਕਦੇ ਹਾਂ ਕਿ ਸਾਰੀ ਫੈਮਿਲੀ ਹੀ ਸਾਡੀ ਇੰਨੀ ਸਪੋਰਟਿਵ ਹੈ ਕਿ ਜਿੱਥੇ ਵੀ ਜਿਹਨੂੰ ਜਿਹਨੂੰ ਵੀ ਪਤਾ ਲੱਗਦਾ ਕਿ ਸਾਡੇ ਕੋਲ ਇਹ ਸਾਨੂੰ ਇਹ ਪ੍ਰੋਬਲਮ ਆ ਰਹੀ ਹੈ, ਤਾਂ ਉੱਥੇ ਉਹ ਸਾਨੂੰ ਮੋਟੀਵੇਸ਼ਨ ਦੇਣ ਲੱਗ।
ਅੱਛਾ, ਤੁਸੀਂ ਇਹਨਾਂ ਬੱਕਰੀਆਂ ਦੇ ਨਾਮ ਵੀ ਰੱਖੇ ਹੋਏ ਨੇ? ਕਈ ਵਾਰ ਜਿੱਦਾਂ ਹੁਣ ਮੰਨ ਲਓ ਪਿੰਡਾਂ 'ਚ ਘਰਾਂ 'ਚ ਲੋਕਾਂ ਨੇ ਪਸ਼ੂ ਰੱਖੇ ਉਹਨਾਂ ਦਾ ਨਾਮ ਰੱਖ ਲੈਂਦੇ ਤੇ ਨਾਮ ਲੈਂਦੇ ਆ ਤੇ ਉਹੀ ਮਤਲਬ ਜਾਨਵਰ ਆਪਣੇ ਕੋਲ ਆਉਂਦਾ ਆ, ਤੇ ਇੱਦਾਂ ਤੁਸੀਂ ਨਾਮ ਵੀ ਰੱਖੇ ਹੋਏ ਨੇ?
ਹਾਂਜੀ, ਜਿਵੇਂ ਹੁਣ ਹੁਣ ਤਾਂ ਸਾਡੇ ਕੋਲ ਨੱਬੇ ਤੋਂ ਉੱਪਰ ਨਗ ਨੇ, ਤਾਂ ਹੁਣ ਅਸੀਂ ਟੈਗਿੰਗ ਕੀਤੀ ਹੋਈ ਹੈ, ਨਾਮ ਵੀ ਰੱਖੇ ਹੋਏ ਨੇ। ਜਦੋਂ ਸਾਡੇ ਕੋਲ ਪੰਜਾਹ ਕੁ ਨਗ ਸੀਗੇ, ਅਸੀਂ ਨਾਮ ਸਭ ਦੇ ਰੱਖੇ ਹੋਏ ਸੀ, ਤਾਂ ਉਹ ਬੁਲਾਉਣ 'ਤੇ ਵੀ ਆਉਂਦੇ ਸੀ। ਤਾਂ ਹੁਣ ਜਿਵੇਂ ਸਾਡੇ ਕੋਲ ਸਾਰੀਆਂ ਹੀ ਬੱਕਰੀਆਂ ਚਿੱਟੇ ਰੰਗ ਦੇ ਵਿੱਚ ਨੇ, ਕਈ ਵਾਰੀ ਬੱਚੇ ਇੰਨੀ ਫਾਸਟ ਆਉਣ ਲੱਗ ਜਾਂਦੇ ਨੇ, ਜਿਵੇਂ ਇੱਕ ਅੱਜ ਦੋ ਸੂਈਆਂ, ਕੱਲ੍ਹ ਤਿੰਨ ਸੂ ਗਈਆਂ, ਤਾਂ ਨਹੀਂ ਪਤਾ ਲੱਗਦਾ ਕਿ ਬੱਚੇ ਮਿਕਸ ਹੋ ਜਾਂਦੇ ਨੇ। ਪਰ ਨਾਮ ਬੁਲਾਏ 'ਤੇ ਉਹ ਜ਼ਰੂਰ ਆਉਂਦੀਆਂ ਨੇ, ਕਿਉਂਕਿ ਬੱਕਰੀ ਜਿਹੜਾ ਇੱਕ ਐਸਾ ਐਨੀਮਲ ਹੈ, ਕਾਫੀ ਮਤਲਬ ਸਿਆਣਾ ਹੁੰਦਾ। ਤੁਸੀਂ ਦੇਖੋਗੇ ਕਿਸ ਜਦੋਂ ਬੱਕਰੀਆਂ ਚਰ ਰਹੀਆਂ ਹੁੰਦੀਆਂ ਨਾ, ਤਾਂ ਉਹ ਚੁਣ ਚੁਣ ਕੇ ਚੀਜ਼ ਖਾਂਦੀਆਂ ਨੇ। ਇੱਦਾਂ ਨਹੀਂ ਕਿ ਤੁਸੀਂ ਕੋਈ ਵੀ ਪੱਤਾ ਗੇਰੋਗੇ ਉਹ ਖਾ ਲੈਣਗੀਆਂ, ਉਹ ਚੁਣ ਚੁਣ ਕੇ ਖਾਂਦੀਆਂ ਨੇ, ਤਾਂ ਉਹ ਨਾਮ ਬੁਲਾਏ 'ਤੇ ਵੀ ਆਉਂਦੀਆਂ ਨੇ।
ਤੇ ਜਦੋਂ ਫਿਰ ਬੱਕਰੀਆਂ ਨਾਲ ਇੰਨਾ ਪਿਆਰ ਪੈ ਜਾਂਦਾ, ਜਦੋਂ ਤੁਸੀਂ ਸੇਲ ਆਊਟ ਕਰਦੇ ਹੋ, ਤਾਂ ਉਸ ਵੇਲੇ ਤੁਹਾਡਾ ਦਿਲ ਕੀ ਕਹਿੰਦਾ ਹੁੰਦਾ ਹੈ? ਜਾਂ ਕਈ ਵਾਰ ਕਿਸੇ ਜਾਨਵਰ ਦੇ ਨਾਲ, ਕਿਸੇ ਇੱਕ ਬੱਕਰੀ ਨਾਲ ਜਾਂ ਬੱਚੇ ਨਾਲ ਇੰਨਾ ਜ਼ਿਆਦਾ ਪਿਆਰ ਪੈ ਜਾਂਦਾ, ਕਦੇ ਇੱਦਾਂ ਹੋਇਆ ਤੁਹਾਡੇ ਨਾਲ ਕਿ ਉਹਨੂੰ ਸੇਲ ਕਰਨਾ ਹੋਵੇ ਪਰ ਸੇਲ ਕਰਨ ਨੂੰ ਦਿਲ ਨਾ ਕਰੇ?
ਜਿਹਦੇ ਨਾਲ ਸਾਡਾ ਇੰਨਾ ਪਿਆਰ ਹੁੰਦਾ, ਉਹਨੂੰ ਅਸੀਂ ਸੇਲ ਹੀ ਨਹੀਂ ਕਰਦੇ। ਅਤੇ ਬਾਕੀ ਪਿਆਰ ਬਿਜ਼ਨਸ ਅਲੱਗ ਹੈ ਅਤੇ ਤੁਸੀਂ ਤੁਹਾਡੀ ਇਮੋਸ਼ਨਲ ਲਾਈਫ ਅਲੱਗ ਹੈ, ਤਾਂ ਤੁਸੀਂ ਅਗਰ ਦੋਨਾਂ ਨੂੰ ਮਿਕਸ ਕਰਕੇ ਚੱਲਦੇ ਹੋ ਤਾਂ ਚਾਂਸਿਸ ਜ਼ਿਆਦਾ ਹੁੰਦੇ ਨੇ ਕਿ ਤੁਸੀਂ ਨਾ ਸਕਸੈਸ ਹੋ ਪਾਓ। ਤਾਂ ਅਸੀਂ ਦੋਨੋਂ ਚੀਜ਼ਾਂ ਨੂੰ ਜਿੰਨਾ ਹੋ ਸਕੇ ਅਲੱਗ-ਅਲੱਗ ਕਰਦੇ ਹਾਂ, ਪਰ ਕਈ ਵਾਰੀ ਹੋ ਜਾਂਦਾ ਕਿ ਕਿਸੇ ਐਨੀਮਲ ਨਾਲ ਜ਼ਿਆਦਾ ਪਿਆਰ ਹੋ ਜਾਂਦਾ, ਤਾਂ ਉਹਨੂੰ ਅਸੀਂ ਸੇਲ ਨਹੀਂ ਕਰਦੇ, ਉਹਨੂੰ ਜਿੰਨਾ ਵੀ ਲੱਗੇ ਤਾਂ ਅਸੀਂ ਆਪਣੇ ਫਾਰਮ 'ਤੇ ਹੀ ਰੱਖਦੇ ਹਾਂ।
ਅੱਛਾ, ਤੇ ਇਹ, ਅ, ਤਕਰੀਬਨ ਤਿੰਨ ਚਾਰ ਸਾਲ ਤੋਂ ਕਰ ਰਹੇ ਹੋ, ਤਾਂ ਚਾਰ ਸਾਲ ਹੋ ਗਏ ਤਕਰੀਬਨ, ਹਨਾ?
ਹਾਂਜੀ ਹਾਂਜੀ, ਚਾਰ ਸਾਲ ਤੋਂ ਵੱਧ ਹੀ ਹੋ ਗਿਆ।
ਜੀ, ਤੇ ਚਾਰ ਸਾਲਾਂ ਤੋਂ ਸਭ ਤੋਂ ਪਹਿਲੀ ਜਿਹੜੀ ਬੱਕਰੀ ਸੀ, ਉਹਦੇ ਬਾਅਦ ਕੋਈ ਪੁਰਾਣਾ ਵੀ ਨਗ ਹੁਣ ਤੁਹਾਡੇ ਕੋਲ ਹੈਗਾ ਜਾਂ ਫਿਰ ਉਹ ਅ, ਮਤਲਬ ਸੇਲ ਕਰ ਦਿੱਤੇ?
ਜਿਹੜੀ ਸਭ ਤੋਂ ਪਹਿਲੀ ਬੱਕਰੀ ਸੀ, ਉਹ ਨਾ ਮਿਕਸ ਨਸਲ ਦੇ ਵਿੱਚ ਸੀ, ਆਪਾਂ ਐਂ ਕਹਿ ਸਕਦੇ ਹਾਂ ਕਿ ਕ੍ਰੋਸ ਬਰੀਡ ਸੀਗੀ। ਤਾਂ ਹੁਣ ਅਸੀਂ ਸਾਨਨ ਬਰੀਡ 'ਤੇ ਕੰਮ ਕਰ ਰਹੇ ਹਾਂ, ਤਾਂ ਉਹ ਅਸੀਂ ਸਾਰੀਆਂ ਵੇਚ ਦਿੱਤੀਆਂ ਨੇ। ਤਾਂ ਅਸੀਂ ਐਂ ਕਹਿ ਸਕਦੇ ਹਾਂ ਕਿ ਦੂਜੀ ਬੱਕਰੀ ਦੂਜੀ ਬੱਕਰੀ ਦੀ ਬੇਟੀ ਦੀ ਬੇਟੀ ਸਾਡੇ ਕੋਲ ਹੈਗੀ ਹੈ, ਤਾਂ ਉਹਦੇ ਵੰਸ਼ਜ ਹੈਗੇ ਨੇ।
ਠੀਕ ਹੈ, ਠੀਕ ਹੈ। ਤੇ ਹੁਣ ਜਿੱਦਾਂ ਹੋਰ ਵੀ ਤੁ- ਤੁਸੀਂ, ਤੁਹਾਡੀ ਉਮਰ ਬਹੁਤ ਥੋੜ੍ਹੀ ਹੈ, ਤੁਸੀਂ ਯਾਨੀ ਥੋੜ੍ਹੀ ਉਮਰ 'ਚ ਇੰਨਾ ਵੱਡਾ ਪ੍ਰੋਜੈਕਟ ਕਰ ਰਹੇ ਹੋ ਤੇ ਨਾਲ ਸੋਚ ਵੀ ਵੱਡੀ ਲੈ ਕੇ ਚੱਲ ਰਹੇ ਹੋ। ਹੋਰ ਵੀ ਬਹੁਤ ਸਾਰੀਆਂ ਪੰਜਾਬ 'ਚ ਕੁੜੀਆਂ ਹੁੰਦੀਆਂ ਨੇ ਜਾਂ ਕੁੜੀਆਂ ਆਪਣੇ ਆਪ ਨੂੰ ਚੁੱਲ੍ਹੇ ਚੌਂਕੇ ਤੱਕ ਰੱਖਦੀਆਂ ਕਿ ਹਾਂ ਭਾਈ ਆਪਾਂ ਤਾਂ ਰੋਟੀ ਪਾਣੀ ਕਰਨਾ, ਅੱਗੇ ਜਾ ਕੇ ਵਿਆਹ ਹੋਣਾ, ਅੱਗੇ ਜਾ ਕੇ ਰੋਟੀ ਪਾਣੀ ਉਹ ਕਰਨਾ, ਹੈ ਨਾ? ਤੇ ਤੁਹਾਡਾ, ਤੁਸੀਂ ਉਹਨਾਂ ਕੁੜੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੇਰਾ ਸੁਨੇਹਾ ਤਾਂ ਇੱਦਾਂ ਹੀ ਹੈ ਕਿ ਜਿਹੜੀਆਂ ਕੁੜੀਆਂ ਨੇ, ਮੈਂ ਜਿੰਨਾ ਕੁ ਦੇਖਿਆ ਤਾਂ ਤੁਸੀਂ ਇੰਨਾ ਕੁ ਜ਼ਰੂਰ ਸੋਚ ਕੇ ਚੱਲੋ ਕਿ ਜਿਹੜਾ ਬੰਦਾ ਫਾਈਨੈਂਸ਼ਲੀ ਇੰਡੀਪੈਂਡੈਂਟ ਹੈ, ਉਹਦੀ ਵੈਲਿਊ ਜ਼ਿਆਦਾ ਹੁੰਦੀ ਹੈ। ਤੁਸੀਂ ਐਵੇਂ ਸੋਚ ਕੇ ਚੱਲੋ, ਜਿਵੇਂ ਹੁਣ ਤੁਸੀਂ ਪੜ੍ਹ ਰਹੇ ਹੋ, ਤੁਸੀਂ ਕੁਛ ਸੋਚਿਆ ਹੀ ਹੋਏਗਾ ਕਿ ਅੱਗੇ ਆਪਾਂ ਕੀ ਕਰਨਾ। ਐਵੇਂ ਨਾ ਸੋਚੋ ਕਿ ਅੱਗੇ ਜਾ ਕੇ ਜੋ ਹੋਏਗਾ ਦੇਖਿਆ ਜਾਏਗਾ। ਇੱਦਾਂ ਸੋਚੋ ਕਿ ਅੱਗੇ ਆਪਾਂ ਅਗਰ ਆਪਣੇ ਸ਼ੌਂਕ ਪੂਰੇ ਕਰਨੇ ਹੈ ਤਾਂ ਸਾਨੂੰ ਕਿਸੇ ਤੋਂ ਪੁੱਛ ਕੇ ਨਾ ਪੈਸੇ ਲਾਉਣੇ ਪੈਣ, ਸਾਡੇ ਆਪਣੇ ਪੈਸੇ ਹੋਣ, ਅਸੀਂ ਜੋ ਮਰਜ਼ੀ ਕਰ ਸਕੀਏ। ਮਤਲਬ ਕੋਈ ਦੂਸਰਾ ਬੰਦਾ ਸਾਨੂੰ ਐਂ ਨਾ ਪੁੱਛੇ ਕਿ ਤੁਸੀਂ ਇਹ ਪੈਸੇ ਕਿੱਥੇ ਖਰਚ ਕੀਤੇ।
ਅੱਛਾ, ਜਦੋਂ ਹੁਣ ਤੁਸੀਂ ਕਮਾਈ ਕਰਦੇ ਹੋ ਤੇ ਉਹ ਕਮਾਈ ਫਿਰ ਵੰਡ ਹੁੰਦੀ ਆ, ਤੁਹਾਨੂੰ ਪਤਾ ਲੱਗਦਾ ਵੀ ਤੁਹਾਨੂੰ ਮਹੀਨੇ ਦਾ ਰੈਵਨਿਊ ਇੰਨਾ ਆ ਗਿਆ ਜਾਂ ਸਾਲ ਦਾ ਰੈਵਨਿਊ ਤੁਸੀਂ ਕੱਢਦੇ ਹੋ, ਤੇ ਤੁਹਾਡੀ ਇਨਕਮ ਕਿੰਨੀ ਕੁ ਤੁਸੀਂ ਕਦੇ ਅ, ਅ, ਮਤਲਬ ਅ, ਮਤਲਬ ਲਾ- ਹਿਸਾਬ ਕਿਤਾਬ ਲਾਇਆ ਵੀ ਕਿੰਨੀ ਕੁ ਇਨਕਮ ਤੁਹਾਨੂੰ ਮੰਥਲੀ ਹੋ ਜਾਂਦੀ ਹੈ?
ਹਾਂਜੀ, ਇਹ ਦੱਸਣਗੇ ਜੀ ਦੋਨਾਂ ਨੇ ਜੀ।
ਜੀ ਜੀ।
ਮੰਥਲੀ ਇਨਕਮ ਅਸੀਂ ਦੱਸਣੀ ਨਹੀਂ ਹੈਗੀ ਜੀ ਵੈਸੇ।
ਅੱਛਾ, ਕਿਉਂ ਨਹੀਂ ਦੱਸਣੀ ਤੁਸੀਂ?
ਮੰਥਲੀ ਇਨਕਮ
ਫਿਰ ਫਿਰ ਤਾਂ ਮੋਟੇ ਪੈਸੇ ਕਮਾਉਂਦੇ ਮੈਨੂੰ ਲੱਗਦਾ ਤੁਸੀਂ।
ਨਹੀਂ, ਉਹ ਵੈਸੇ ਹੀ ਨਹੀਂ ਹੈ ਜੀ।
ਨਹੀਂ, ਮੈਂ ਨਹੀਂ ਬਿਜ਼ਨਸ ਸ਼ੁਰੂ ਕਰਨ ਲੱਗਾ, ਮੈਂ ਤਾਂ ਜਰਨਲਿਸਟ ਹੀ ਰਹਿਣਾ ਹੈ।
ਅਸਲ 'ਚ ਉਹ ਫਿਕਸਡ ਨਹੀਂ ਹੈਗੀ ਜੀ, ਕਿਉਂਕਿ ਸਾਡੇ ਜਿਹੜਾ ਜ਼ਿਆਦਾ ਇਨ ਸੋਰਸ ਆਫ ਇਨਕਮ ਹੈ ਉਹ ਬਰੀਡ ਸੈੱਲ ਕਰਕੇ ਆਉਂਦਾ। ਅਸੀਂ ਵੈਸੇ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਖੁਦ ਵੀ ਨਹੀਂ ਨੋਨ ਵੈਜ ਹੈਗੇ ਅਤੇ ਅਸੀਂ ਮੀਟ ਪਰਪਸ ਵਾਸਤੇ ਵੀ ਇਸ ਨੂੰ ਨਹੀਂ ਸੈੱਲ ਕਰਦੇ। ਜੇ ਕੋਈ ਅਸੀਂ ਪਹਿਲੇ ਹੀ ਕਨਫਰਮ ਕਰਦੇ ਹਾਂ ਵੀ ਤੁਸੀਂ ਕਿਸ ਪਰਪਸ ਵਾਸਤੇ ਜਾਨਵਰ ਲੈ ਰਹੇ ਹੋ। ਵੈਸੇ ਇਹ ਬਰੀਡ ਹੈ ਵੀ ਬਹੁਤ ਮਹਿੰਗੀ, ਕਿਉਂਕਿ ਸਿਕਸਟੀ ਥਾਊਸੈਂਡ ਦੇ ਕਰੀਬ ਤਾਂ ਇੱਕ ਗੋਟ ਦਾ ਪ੍ਰਾਈਸ ਸ਼ੁਰੂ ਹੁੰਦਾ, ਜਿਹੜੀ ਬੜੀ ਬੱਕਰੀ ਹੁੰਦੀ ਹੈ, ਅਡਲਟ ਗੋਟ। ਤਾਂ ਜਿਹੜੀ ਅਸੀਂ ਬਰੀਡ ਸੈੱਲ ਕਰਦੇ ਹਾਂ, ਅਸੀਂ ਪੇਅਰ ਸੈੱਲ ਕਰਦੇ ਹਾਂ। ਇੱਕ ਉਸਦੇ ਵਿੱਚ ਛੋਟਾ ਬੱਕਰਾ ਹੁੰਦਾ, ਤਿੰਨ ਮਹੀਨੇ ਦਾ ਬੱਕਰਾ, ਤਿੰਨ ਮਹੀਨੇ ਦੀ ਬੱਕਰੀ ਹੁੰਦੀ ਹੈ, ਅਤੇ ਉਹਨਾਂ ਨੂੰ ਸੈੱਲ ਕਰਦੇ ਹਾਂ, ਫਿਫਟੀ ਥਾਊਸੈਂਡ ਦਾ ਇੱਕ ਪੇਅਰ ਹੁੰਦਾ। ਉਹ ਜਿਵੇਂ ਅਸੀਂ ਐਡਵਾਂਸ ਬੁਕਿੰਗ 'ਤੇ ਕਰ ਰਹੇ ਹਾਂ, ਉਹ ਤਿੰਨ ਮਹੀਨੇ ਪਹਿਲਾਂ ਸਾਨੂੰ ਬੁਕਿੰਗ ਕਰਦੇ ਹਾਂ। ਅਸੀਂ ਬੁਕਿੰਗ ਖੋ ਹੁਣ ਅਵੇਲੇਬਲ ਹੈ, ਅਪ੍ਰੈਲ ਤੱਕ ਬੁਕਿੰਗ ਰਹਿਣਗੀਆਂ। ਉਦੋਂ ਤੱਕ ਜਿੰਨੀ ਬੁਕਿੰਗ ਹੋ ਚੁੱਕੀਆਂ ਹੋਏਗੀਆਂ, ਉਹਨਾਂ ਨੂੰ ਫਿਰ ਅਪ੍ਰੈਲ ਦੇ ਐਂਡ ਦੇ ਵਿੱਚ ਅਸੀਂ ਡਿਲੀਵਰ ਕਰਾਂਗੇ, ਤਾਂ ਉਸਦੀ ਵੀ ਵਧੀਆ ਰਿਵੈਨਿਊ ਸਾਨੂੰ ਹੋ ਜਾਂਦਾ। ਉਹ ਫਿਕਸਡ ਨਹੀਂ ਹੈ, ਜਦੋਂ ਜਿਸ ਦਿਨ ਮੰਥ ਫਿਕਸ ਕਰਿਆ ਹੋਇਆ ਉਸੇ ਦਿਨ ਹੁੰਦਾ। ਬਾਕੀ ਮਿਲਕ ਦਾ ਵੀ ਸਾਨੂੰ ਵਧੀਆ ਰੈਵਨਿਊ ਹੋ ਜਾਂਦਾ, ਉਹ ਸਾਨੂੰ ਮਹੀਨੇ ਦਾ ਟਵੰਟੀ ਫਾਈਵ ਥਾਊਸੈਂਡ ਦੇ ਕਰੀਬ ਹੋ ਜਾਂਦਾ।
ਠੀਕ ਹੈ ਜੀ। ਸੋ ਇਹ ਸਾਡੇ ਨਾਲ ਅੱਜ ਅ, ਮੌਜੂਦ ਸੀਗੀ ਮੰਨਤ ਮਹਿਮੀ ਹੈ ਇਸ ਲੜਕੀ ਦਾ ਨਾਮ, ਇਹ ਗਿਆਰ੍ਹਵੀਂ ਕਲਾਸ 'ਚ ਪੜ੍ਹਦੀ ਹੈ, ਇਹ ਦਸਵੀਂ ਕਲਾਸ 'ਚ ਪੜ੍ਹਦੀ ਕੁੜੀ ਏਕਨੂਰ ਮਹਿਮੀ ਜਿਹੜਾ ਇਹਦਾ ਨਾਮ ਆ। ਤਾਂ ਇਹਨਾਂ ਨਾਲ ਅੱਜ ਅਸੀਂ ਗੱਲਬਾਤ ਕੀਤੀ ਹੈ। ਤਾਂ ਅ, ਸ਼ੁਰੂਆਤ ਜਿਹੜੀ ਹੋਈ ਸੀਗੀ ਜਿਸ ਵੇਲੇ, ਕਿਉਂਕਿ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਜਦੋਂ ਅ, ਹਵਾ ਜੀ ਇੱਕ ਤਰ੍ਹਾਂ ਦੀ ਆਈ ਸੀਗੀ, ਕਿਉਂਕਿ ਜੌਂਡਿਸ ਬਹੁਤ ਸਾਰੇ ਲੋਕਾਂ ਨੂੰ ਹੋ ਰਿਹਾ ਸੀਗਾ, ਸੈੱਲ ਬਹੁਤ ਸਾਰੇ ਲੋਕਾਂ ਦੇ ਘਟ ਰਹੇ ਸੀ, ਤਾਂ ਉਸ ਵੇਲੇ ਬੱਕਰੀ ਦਾ ਦੁੱਧ ਜਿਹੜਾ ਆ ਬਾਰਾਂ ਸੌ ਪੰਦਰਾਂ ਸੌ ਰੁਪਏ ਤੱਕ ਕਿਲੋ ਵੀ ਤੱਕ ਜਿਹੜਾ ਕਈ ਲੋਕਾਂ ਨੇ ਉਹ ਵੇਚਿਆ ਹੈਗਾ। ਤਾਂ ਅ, ਹੁਣ ਇਹਨਾਂ ਲੜਕੀਆਂ ਨੇ ਫਿਰ ਆਪਣਾ ਜਿਹੜਾ ਆ ਉਸ ਦੇ ਬਾਅਦ ਜਦੋਂ ਇੱਕ ਬੱਕਰੀ ਦੇ ਦੁੱਧ ਦੇ ਨਾਲ ਇਹ ਲੜਕੀ ਠੀਕ ਹੁੰਦੀ ਹੈ, ਤਾਂ ਉਸ ਦੇ ਬਾਅਦ ਇਹਨਾਂ ਨੇ ਬਿਜ਼ਨਸ ਸਟਾਰਟ ਕੀਤਾ। ਬਹੁਤ ਸਾਰੀਆਂ ਬੱਕਰੀਆਂ ਇਹਨਾਂ ਨੇ ਪਾਲੀਆਂ ਤੇ ਅੱਗੇ ਇਸ ਕੰਮ ਨੂੰ ਇਹ ਤੋਰ ਰਹੇ ਨੇ।